ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ ਤੁਹਾਡਾ ਸਵਾਗਤ ਹੈ। ਕਹਾਣੀ ਦਾ ਭਾਗ ਤੀਜਾ ਸ਼ੁਰੂ ਕਰਦੇ ਹਾਂ। ਸੁਖਦੇਵ ਸਿੰਘ ਨੇ ਕਿਹਾ, ਬੇਟਾ, ਜਿੰਨੇ ਪੈਸੇ ਮੈਂ ਇੰਡੀਆ ਤੋਂ ਤੈਨੂੰ ਭੇਜੇ ਹਨ, ਇਸ ਦਾ ਮੈਨੂੰ ਚੈੱਕ ਹੁਣੇ ਦੇ ਅਤੇ ਬਾਕੀ ਗੱਲ ਆਪਾਂ ਇਕੱਠੇ ਬਹਿ ਕੇ ਕਰਾਂਗੇ। ਗੁਰਦੀਪ ਇੱਕਦਮ ਬੋਲਿਆ, ਡੈਡੀ, ਤੁਹਾਡੇ ਪੈਸੇ ਤੁਹਾਡੇ ਕੋਲ ਹੋਣ ਜਾਂ ਮੇਰੇ ਕੋਲ, ਗੱਲ ਤਾਂ ਇੱਕ ਹੀ ਹੈ। ਪਿਆਰਾ ਸਿੰਘ ਕਿਹੜਾ ਕੱਚਾ ਕੂਲਾ ਸੀ, ਉਸਨੇ ਉਸੇ ਵੇਲੇ ਹੀ ਜਵਾਬ ਦੇ ਦਿੱਤਾ, ਮੈਂ ਵੀ ਇਹੋ ਕਹਿਣਾ, ਪੈਸੇ ਤੇਰੇ ਕੋਲ ਹੋਣ ਜਾਂ ਮੇਰੇ ਕੋਲ, ਗੱਲ ਤਾਂ ਇੱਕ ਹੀ ਹੈ। ਇਸ ਵਾਸਤੇ ਮੇਰੇ ਪੈਸਿਆਂ ਦਾ ਚੈੱਕ ਮੈਨੂੰ ਦੇ। ਇਹ ਸਮਝਦਿਆਂ ਜੇ ਮੈਂ ਨਾਂਹ ਨੁੱਕਰ ਕੀਤੀ ਕਿਤੇ ਗੱਲ ਹੋਰ ਨਾ ਵਿਗੜ ਜਾਵੇ। ਗੁਰਦੀਪ ਨੇ ਦਸਤਖ਼ਤ ਕਰਕੇ ਸ਼ਾਮ ਨੂੰ ਜਦੋਂ ਚੈੱਕ ਉਸ ਨੂੰ ਫੜਾ ਦਿੱਤਾ, ਉਸ ਦਿਨ ਸੁਖਦੇਵ ਸਿੰਘ ਨੂੰ ਛੁੱਟੀ ਸੀ। ਜਦੋਂ ਗੁਰਦੀਪ ਅਤੇ ਸ਼ਮਿੰਦਰ ਕੰਮ ਤੋਂ ਆ ਗਏ ਤਾਂ ਚਾਹ ਪੀਣ ਵੇਲੇ ਸੁਖਦੇਵ ਸਿੰਘ ਨੇ ਦੋਹਾਂ ਨੂੰ ਆਪਣੇ ਕੋਲ ਸੱਦ ਕੇ ਲੈਣ ਵਾਲੇ ਮਕਾਨ ਬਾਰੇ ਗੱਲ ਛੇੜ ਲਈ ਅਤੇ ਵਿਸਥਾਰ ਨਾਲ ਵਿਚਾਰ ਵਟਾਂਦਰਾ ਕਰ ਲਿਆ ਤਾਂ ਕਿ ਬਾਅਦ ਵਿੱਚ ਕੋਈ ਝਗੜਾ ਨਾ ਪਵੇ। ਇਹ ਫੈਸਲਾ ਹੋਇਆ ਕਿ ਮਕਾਨ ਵਿੱਚ ਅੱਧ ਦਾ ਮਾਲਕ ਹੋਵੇਗਾ, ਉਹ ਸ਼ੁਰੂ ਵਾਲੀ ਅਤੇ ਉਸ ਤੋਂ ਪਿੱਛੇ ਵਾਲੀ ਮੋਰਟੇਜ ਵਾਲੀ ਅੱਧੀ ਅਦਾਇਗੀ ਕਰੇਗਾ। ਬਾਕੀ ਬਿੱਲਾਂ ਦੀ ਅਦਾਇਗੀ ਵਿੱਚ ਉਹ ਤੀਸਰੇ ਹਿੱਸੇ ਦਾ ਭਾਈਵਾਲ ਹੋਵੇਗਾ। ਸ਼ਮਿੰਦਰ, ਜੋ ਹੁਣ ਤੱਕ ਆਪਣੇ ਸਹੁਰੇ ਨੂੰ ਐਵੇਂ ਟਿੱਚ ਜਿਹਾ ਸਮਝਦੀ ਸੀ, ਨੂੰ ਆਪਣੀ ਅਤੇ ਆਪਣੇ ਸਹੁਰੇ ਦੀ ਹੈਸੀਅਤ ਦਾ ਚਾਨਣਾ ਹੋ ਗਿਆ। ਨਵੇਂ ਮਕਾਨ ਵਿੱਚ ਕੀਰਤਨ ਅਤੇ ਲੰਗਰ ਤੋਂ ਪਿੱਛੋਂ ਜਦੋਂ ਸਾਰੇ ਰਿਸ਼ਤੇਦਾਰ ਅਤੇ ਦੋਸਤ ਜਾਣ ਲੱਗੇ ਤਾਂ ਸ਼ਮਿੰਦਰ ਦੀ ਮਾਤਾ ਨੇ ਸਿੱਧੇ ਤੌਰ 'ਤੇ ਸੁਖਦੇਵ ਸਿੰਘ ਨੂੰ ਇੱਕ ਟਿੱਚਰ ਜਿਹੀ ਕਰ ਦਿੱਤੀ। ਸੁਖਦੇਵ ਸਿੰਘ ਤਾਂ ਇਸ ਲਈ ਚੁੱਪ ਰਿਹਾ ਕਿ ਇਹ ਸਾਡੇ ਘਰ ਆਏ ਮਹਿਮਾਨ ਹਨ, ਚੁੱਪ ਰਹਿਣਾ ਹੀ ਬਿਹਤਰ ਹੈ, ਪਰ ਗੁਰਦੀਪ ਨੂੰ ਉਹ ਗੱਲ ਬਹੁਤ ਚੁੱਭਵੀਂ ਲੱਗੀ। ਪਹਿਲਾਂ ਵੀ ਸ਼ਮਿੰਦਰ ਦੀ ਮਾਤਾ ਨੇ ਕਈ ਵਾਰ ਇਹਨਾਂ ਦੇ ਘਰ ਆ ਕੇ ਐਂ ਕਰੋ, ਐਂ ਨਾ ਕਰੋ ਕਹਿ ਕੇ ਹੁਕਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਗੁਰਦੀਪ ਇਸ ਕਰਕੇ ਚੁੱਪ ਰਹਿੰਦਾ ਕਿ ਚਲੋ ਬਜ਼ੁਰਗ ਨੇ, ਆਪੇ ਹਟ ਜਾਣਗੇ, ਗੱਲ ਹੋ ਕੇ ਪਰੇ ਕਰਕੇ ਟਾਲ ਦਿੰਦਾ। ਪਰ ਇਸ ਵਾਰ ਗੱਲ ਬਰਦਾਸ਼ਤ ਤੋਂ ਬਾਹਰ ਸੀ। ਉਸਨੇ ਉਸਨੂੰ ਇੱਕ ਪਾਸੇ ਕਰਕੇ ਕਹਿ ਦਿੱਤਾ, ਮੰਮੀ ਜੀ, ਤੁਹਾਡੀ ਗੱਲ ਮੈਂ ਵੀ ਸੁਣ ਲਈ ਏ ਤੇ ਸਮਝ ਵੀ ਲਈ ਏ। ਜੇ ਫਿਰ ਵੀ ਸਾਡੇ ਘਰ ਵਿੱਚ ਦਖ਼ਲ ਦੇਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਘਰ ਪੈਰ ਨਾ ਪਾਉਣਾ। ਜਦੋਂ ਸ਼ਾਮ ਵੇਲੇ ਸ਼ਮਿੰਦਰ ਨੂੰ ਇਸ ਗੱਲ ਦਾ ਪਤਾ ਲੱਗਾ, ਉਸਨੇ ਤਾਂ ਘਰ ਸਿਰ 'ਤੇ ਚੁੱਕ ਲਿਆ। ਨਵਾਂ ਘਰ ਲੈਣ ਦੀ ਖੁਸ਼ੀ ਜੋ ਕਈ ਚਿਰਾਂ ਤੋਂ ਲੋਚ ਰਹੇ ਸਨ, ਉਸ ਦਾ ਰੱਤੀ ਭਰ ਹਿੱਸਾ ਇਹਨਾਂ ਨੂੰ ਉਸ ਦਿਨ ਨਸੀਬ ਨਾ ਹੋਇਆ। ਸੁਖਦੇਵ ਸਿੰਘ ਨੇ ਸਿਆਣਪ ਦਿਖਾਉਂਦਿਆਂ ਦੋਹਾਂ ਨੂੰ ਚੁੱਪ ਤਾਂ ਕਰਾ ਦਿੱਤਾ, ਪਰ ਘਰ ਦਾ ਮਾਹੌਲ ਦਿਨੋਂ-ਦਿਨ ਖਰਾਬ ਹੁੰਦਾ ਗਿਆ। ਕੈਨੇਡਾ ਨੂੰ ਆਉਣ ਲੱਗਿਆਂ ਖੁਸ਼ੀਆਂ ਦੇ ਜਿਹੜੇ ਵੀ ਉਸਨੇ ਆਪਣੇ ਦਿਲ ਵਿੱਚ ਬੀਜ ਬੀਜੇ ਸਨ, ਉਹਨਾਂ ਨੂੰ ਹੁਣ ਫੁੱਲ ਨਹੀਂ ਕੰਡੇ ਲੱਗ ਚੁੱਕੇ ਸਨ। ਇਸ ਮਾਹੌਲ ਤੋਂ ਉਹ ਦੁਖੀ ਜਿਹਾ ਰਹਿੰਦਾ ਅਤੇ ਉਸਨੂੰ ਨੀਂਦ ਵੀ ਨਾ ਆਉਂਦੀ।
ਸੁਖਦੇਵ ਸਿੰਘ ਦਾ ਪੋਤਰਾ ਹੁਣ ਚਾਰ ਸਾਲ ਦਾ ਹੋ ਗਿਆ ਸੀ ਅਤੇ ਉਸ ਨੂੰ ਆਪਣੇ ਲਾਗੇ ਦੇ ਸਕੂਲ ਵਿੱਚ ਜੀ ਕੇ ਕਲਾਸ ਵਿੱਚ ਦਾਖਲਾ ਮਿਲ ਗਿਆ। ਇਸ ਕਲਾਸ ਦਾ ਸਮਾਂ ਸਵੇਰੇ ਅੱਠ ਤੋਂ ਬਾਰਾਂ ਵਜੇ ਤੱਕ ਸੀ। ਪੋਤਰੇ ਨੂੰ ਸਕੂਲ ਛੱਡਣ ਅਤੇ ਲਿਆਉਣ ਦੀ ਜ਼ਿੰਮੇਵਾਰੀ ਸੁਖਦੇਵ ਸਿੰਘ ਨੇ ਲੈ ਲਈ। ਇਸੇ ਦੌਰਾਨ ਉਹਦੀ ਇੱਕ ਗੋਰੀ ਜਨਾਨੀ ਕੂਪਰ, ਜੋ ਆਪਣੀ ਦੋਹਤੀ ਨੂੰ ਸਕੂਲ ਛੱਡਣ ਆਉਂਦੀ ਸੀ, ਨਾਲ ਜਾਣ ਪਛਾਣ ਹੋ ਗਈ। ਰੋਜ਼ ਵਾਂਗ ਇੱਕ ਦਿਨ ਜਦੋਂ ਸੁਖਦੇਵ ਸਿੰਘ ਪੋਤਰੀ ਨੂੰ ਸਕੂਲ ਛੱਡਣ ਗਿਆ ਤਾਂ ਕੂਪਰ ਉਸ ਨੂੰ ਉੱਥੇ ਮਿਲ ਪਈ। ਵਾਪਸੀ ਵੇਲੇ ਉਹ ਵੀ ਸੁਖਦੇਵ ਸਿੰਘ ਨਾਲ ਤੁਰ ਪਈ ਅਤੇ ਆਪਣੇ ਘਰ ਕੋਲ ਆ ਕੇ ਉਸ ਨੇ ਕਿਹਾ, ਆਓ ਇਕੱਠੇ ਕਾਫੀ ਪੀਂਦੇ ਹਾਂ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਸੁਖਦੇਵ ਸਿੰਘ ਕੁਝ ਨਾ ਬੋਲਿਆ, ਉਸ ਦੇ ਨਾਲ ਘਰ ਅੰਦਰ ਚਲਾ ਗਿਆ। ਸੁਖਦੇਵ ਸਿੰਘ ਨੂੰ ਕਾਫੀ ਦਾ ਕੱਪ ਫੜਾਉਂਦਿਆਂ ਕੂਪਰ ਨੇ ਕਿਹਾ, ਉਸ ਦਿਨ ਤੋਂ ਹੱਥੋਂ ਤੁਹਾਡੀ ਪਤਨੀ ਬਾਰੇ ਸੁਣ ਕੇ ਬਹੁਤ ਦੁੱਖ ਹੋਇਆ। ਉਹਨਾਂ ਦੀ ਮੌਤ ਕਿਵੇਂ ਹੋਈ? ਸੁਖਦੇਵ ਸਿੰਘ ਨੇ ਨਾ ਸਿਰਫ ਇੰਨਾ ਹੀ ਕਿਹਾ ਕਿ ਦਿਲ ਦਾ ਦੌਰਾ ਪੈਣ ਨਾਲ। ਕੁਝ ਚਿਰ ਚੁੱਪ ਰਹਿਣ ਪਿੱਛੋਂ ਕੂਪਰ ਨੇ ਕਿਹਾ, ਇਕੱਲੇ ਰਹਿਣ ਦਾ ਦੁੱਖ ਮੇਰੇ ਤੋਂ ਜ਼ਿਆਦਾ ਹੋਰ ਕੌਣ ਮਹਿਸੂਸ ਕਰ ਸਕਦਾ ਹੈ? ਚਾਰ ਸਾਲ ਪਹਿਲਾਂ ਮੇਰੇ ਪਤੀ ਵੀ ਮੈਨੂੰ ਤਲਾਕ ਦੇ ਕੇ ਆਪਣੀ ਕੰਪਨੀ ਵਿੱਚ ਕੰਮ ਕਰਦੀ ਇੱਕ ਲੜਕੀ ਨਾਲ ਵਿਆਹ ਕਰਵਾ ਲਿਆ। ਮੈਥੋਂ ਵੀ ਪਹਿਲੋਂ ਪਹਿਲੇ ਦੁੱਖ ਨਹੀਂ ਸੀ ਜਰਿਆ ਗਿਆ। ਚਲੋ, ਇੱਕ ਅਹਿਸਾਨ ਉਸਨੇ ਮੇਰੇ ਉੱਤੇ ਕਰ ਦਿੱਤਾ ਕਿ ਇਹ ਮਕਾਨ, ਜੋ ਕਰਜ਼ੇ ਤੋਂ ਮੁਕਤ ਹੈ, ਮੈਨੂੰ ਤੋਹਫ਼ੇ ਦੇ ਤੌਰ 'ਤੇ ਦੇ ਦਿੱਤਾ ਅਤੇ ਮੈਂ ਦਰ-ਦਰ ਦੇ ਭਟਕਣ ਤੋਂ ਬਚ ਗਈ। ਮੇਰੀ ਇੱਕ ਲੜਕੀ ਹੈ ਜੋ ਇਸ ਘਰ ਤੋਂ ਦੋ ਕੁ ਗਲੀਆਂ ਦੂਰ ਰਹਿੰਦੀ ਹੈ। ਉਹ ਆਪਣੀ ਲੜਕੀ ਨੂੰ ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ ਇੱਥੇ ਛੱਡ ਜਾਂਦੀ ਹੈ ਅਤੇ ਸ਼ਾਮਾਂ ਨੂੰ ਵਾਪਸ ਲੈ ਜਾਂਦੀ ਹੈ। ਸੁਖਦੇਵ ਸਿੰਘ ਨੇ ਪੁੱਛਿਆ, ਤਲਾਕ ਤੋਂ ਪਿੱਛੋਂ ਤੁਸੀਂ ਆਪਣੇ ਘਰ ਵਾਲੇ ਨੂੰ ਕਦੇ ਨਹੀਂ ਮਿਲੇ? ਕੂਪਰ ਨੇ ਕਿਹਾ, ਅਸੀਂ ਤਕਰੀਬਨ ਮਹੀਨੇ ਵਿੱਚ ਇੱਕ ਵਾਰੀ ਇਕੱਠੇ ਡਿਨਰ ਕਰਦੇ ਹਾਂ। ਕਦੀ ਉਹ ਇੱਥੇ ਆ ਜਾਂਦਾ ਹੈ ਤੇ ਕਦੀ ਅਸੀਂ ਮਾਵਾਂ ਧੀਆਂ ਉਸ ਦੇ ਘਰ ਚਲੀਆਂ ਜਾਂਦੀਆਂ ਹਾਂ। ਕੂਪਰ ਨੇ ਕਿਹਾ, ਇੱਕ ਲੰਬਾ ਹੋਕਾ ਲਿਆ ਤੇ ਸੁਖਦੇਵ ਸਿੰਘ ਨੂੰ ਪੁੱਛਿਆ, ਤੁਸੀਂ ਕਿੱਥੇ ਕੰਮ ਕਰਦੇ ਹੋ? ਸੁਖਦੇਵ ਸਿੰਘ ਨੇ ਕਿਹਾ ਕਿ ਮੈਂ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਹੁਣ ਉਹ ਕੰਪਨੀ ਬੰਦ ਹੋ ਗਈ ਹੈ, ਇਸ ਲਈ ਇੱਕ ਹਫ਼ਤੇ ਤੋਂ ਮੈਂ ਘਰ ਵਿੱਚ ਹੀ ਹਾਂ। ਤਾਂ ਕੂਪਰ ਨੇ ਕਿਹਾ ਕਿ ਮੇਰੀ ਕੰਪਨੀ ਦੇ ਵਿੱਚ ਵਰਕਰ ਦੀ ਲੋੜ ਹੈ, ਜੇ ਤੁਸੀਂ ਕਹੋ ਤਾਂ ਆਪਾਂ ਉੱਥੇ ਐਪਲੀਕੇਸ਼ਨ ਦੇ ਸਕਦੇ ਹਾਂ। ਸੁਖਦੇਵ ਸਿੰਘ ਨੇ ਉਸ ਕੰਪਨੀ ਵਿੱਚ ਐਪਲੀਕੇਸ਼ਨ ਦੇ ਦਿੱਤੀ ਅਤੇ ਉਸ ਨੂੰ ਕੰਮ ਮਿਲ ਗਿਆ। ਹੁਣ ਸੁਖਦੇਵ ਸਿੰਘ ਕੂਪਰ ਦੀ ਕੰਪਨੀ ਵਿੱਚ ਕੰਮ 'ਤੇ ਜਾਣ ਲੱਗਾ ਅਤੇ ਉਹਨਾਂ ਦੇ ਕੰਮ ਦਾ ਸਮਾਂ ਵੀ ਇੱਕੋ ਟਾਈਮ ਹੀ ਸੀ। ਇੱਕ ਦਿਨ ਕੂਪਰ ਨੇ ਸੁਖਦੇਵ ਸਿੰਘ ਨੂੰ ਕਿਹਾ ਕਿ ਤੁਹਾਡਾ ਬੱਸ 'ਤੇ ਕੰਮ 'ਤੇ ਜਾਣਾ ਮੈਨੂੰ ਚੰਗਾ ਨਹੀਂ ਲੱਗਦਾ, ਇਸ ਲਈ ਤੁਸੀਂ ਮੇਰੇ ਨਾਲ ਕਾਰ 'ਤੇ ਹੀ ਜਾਇਆ ਕਰੋ। ਹੁਣ ਸੁਖਦੇਵ ਸਿੰਘ ਅਤੇ ਕੂਪਰ ਇਕੱਠੇ ਕਾਰ 'ਤੇ ਕੰਮ 'ਤੇ ਜਾਂਦੇ।
ਇੱਕ ਦਿਨ ਕੂਪਰ ਦੀ ਅਚਾਨਕ ਸਿਹਤ ਖ਼ਰਾਬ ਹੋ ਗਈ ਅਤੇ ਉਹ ਚੱਕਰ ਆ ਕੇ ਡਿੱਗ ਪਈ। ਸੁਖਦੇਵ ਸਿੰਘ ਨੇ ਉਸ ਨੂੰ ਸੰਭਾਲਿਆ ਅਤੇ ਕੰਮ ਤੋਂ ਵਾਪਸ ਘਰ ਲੈ ਕੇ ਆਇਆ। ਜਦੋਂ ਉਸ ਨੇ ਘਰ ਆ ਕੇ ਕੂਪਰ ਨੂੰ ਬੈੱਡ 'ਤੇ ਲਿਟਾਇਆ ਤਾਂ ਉਸ ਨੂੰ ਬਹੁਤ ਤੇਜ਼ ਬੁਖ਼ਾਰ ਸੀ। ਕੂਪਰ ਨੇ ਉਸ ਨੂੰ ਕਿਹਾ ਕਿ ਮੈਨੂੰ ਇੱਕ ਕਾਫ਼ੀ ਦਾ ਬਣਾ ਕੇ ਦਿਓ। ਸੁਖਦੇਵ ਸਿੰਘ ਉਸ ਲਈ ਕਾਫ਼ੀ ਦਾ ਇੱਕ ਕੱਪ ਬਣਾ ਕੇ ਲੈ ਆਏ ਅਤੇ ਹੱਸਦੇ ਹੋਏ ਕਹਿਣ ਲੱਗੇ, ਅੱਜ ਤੁਸੀਂ ਮੇਰੇ ਵਰਗੀ ਕਾਫ਼ੀ ਪੀਓ। ਕੂਪਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਕਾਫ਼ੀ ਤਾਂ ਬਹੁਤ ਲਾਜਵਾਬ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਹਰ ਰੋਜ਼ ਹੀ ਤੁਹਾਡੇ ਹੱਥ ਦੀ ਕਾਫ਼ੀ ਪੀਵਾਂ। ਸੁਖਦੇਵ ਸਿੰਘ ਦੁਬਿਧਾ ਵਿੱਚ ਸੀ ਕਿ ਉਹ ਕੂਪਰ ਨੂੰ ਇਕੱਲੀ ਛੱਡ ਕੇ ਘਰ ਜਾਵੇ ਵੀ ਤਾਂ ਕਿਵੇਂ ਜਾਵੇ, ਕਿਉਂਕਿ ਜੇ ਰਾਤ ਨੂੰ ਜ਼ਿਆਦਾ ਐਮਰਜੈਂਸੀ ਹੋ ਗਈ ਤਾਂ ਉਹ ਕਿਸ ਦੀ ਮਦਦ ਲਵੇਗੀ ਅਤੇ ਜੇ ਉਹ ਕੂਪਰ ਨੂੰ ਰੁਕਣ ਲਈ ਕਹਿੰਦਾ ਹੈ ਤਾਂ ਕਿਤੇ ਕੂਪਰ ਉਸ ਬਾਰੇ ਗਲਤ ਨਾ ਸੋਚ ਜਾਵੇ। ਅਜੇ ਉਹ ਕੱਪ ਚੱਕ ਕੇ ਲਿਜਾਣ ਹੀ ਲੱਗਾ ਸੀ ਤਾਂ ਕੂਪਰ ਨੇ ਕਿਹਾ ਕਿ ਮਿਸਟਰ ਸਿੰਘ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਤੁਸੀਂ ਮੇਰੇ ਕੋਲ ਰੁਕ ਸਕਦੇ ਹੋ, ਕਿਉਂਕਿ ਜੇ ਮੈਨੂੰ ਰਾਤ ਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਤਾਂ ਮੇਰੀ ਮਦਦ ਲਈ ਕੋਈ ਨਹੀਂ ਹੈ। ਸਿੰਘ ਨੇ ਕਿਹਾ, ਹਾਂ, ਮੈਂ ਰੁਕ ਸਕਦਾ ਹਾਂ। ਸੁਖਦੇਵ ਸਿੰਘ ਉਸ ਰਾਤ ਕੂਪਰ ਦੇ ਘਰ ਰੁਕ ਗਿਆ ਅਤੇ ਉਹਨਾਂ ਦੋਵਾਂ ਨੇ ਕਾਫ਼ੀ ਦੇਰ ਤੱਕ ਗੱਲਾਂ ਬਾਤਾਂ ਕੀਤੀਆਂ। ਸਵੇਰ ਵੇਲੇ ਜਦੋਂ ਸੁਖਦੇਵ ਸਿੰਘ ਘਰ ਆਇਆ ਤਾਂ ਉਸਦੇ ਪੁੱਤਰ ਗੁਰਦੀਪ ਨੇ ਪੁੱਛਿਆ ਕਿ ਪਾਪਾ, ਤੁਸੀਂ ਰਾਤ ਕਿੱਥੇ ਸੀ? ਤਾਂ ਉਸਨੇ ਕਿਹਾ ਕਿ ਮੇਰੀ ਇੱਕ ਦੋਸਤ ਦੀ ਤਬੀਅਤ ਖ਼ਰਾਬ ਹੋ ਗਈ ਸੀ, ਜਿਸ ਕਰਕੇ ਮੈਨੂੰ ਉਸ ਕੋਲ ਰੁਕਣਾ ਪਿਆ। ਹੁਣ ਸੁਖਦੇਵ ਸਿੰਘ ਹਫ਼ਤੇ ਵਿੱਚ ਇੱਕ ਦੋ ਦਿਨ ਕੂਪਰ ਕੋਲ ਰੁਕ ਜਾਂਦਾ ਅਤੇ ਆਪਣੇ ਪੁੱਤਰ ਕੋਲ ਨਵਾਂ ਬਹਾਨਾ ਬਣਾ ਦਿੰਦਾ। ਹੌਲੀ-ਹੌਲੀ ਸੁਖਦੇਵ ਸਿੰਘ ਅਤੇ ਕੂਪਰ ਦੀ ਨਜ਼ਦੀਕੀ ਵਧਣ ਲੱਗੀ। ਇੱਕ ਦੂਜੇ ਦੀ ਆਦਤ ਪੈ ਗਈ ਸੀ ਅਤੇ ਉਹ ਇੱਕ ਦੂਜੇ ਨਾਲ ਸਮਾਂ ਬਿਤਾ ਕੇ ਕਾਫ਼ੀ ਖੁਸ਼ ਰਹਿੰਦੇ ਸਨ। ਦੋਹਾਂ ਦਾ ਇਕੱਲਾਪਣ ਦੂਰ ਹੋ ਗਿਆ। ਇੱਕ ਦਿਨ ਕੂਪਰ ਨੇ ਸੁਖਦੇਵ ਸਿੰਘ ਨੂੰ ਕਿਹਾ ਕਿ ਮਿਸਟਰ ਸਿੰਘ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਕੀ ਆਪਾਂ ਰਹਿੰਦੀ ਜ਼ਿੰਦਗੀ ਇਕੱਠੇ ਰਹਿ ਸਕਦੇ ਹਾਂ? ਸੁਖਦੇਵ ਸਿੰਘ ਨੇ ਮੁਸਕਰਾ ਕੇ ਕਿਹਾ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂ ਚਾਹੁੰਦਾ ਹਾਂ ਕਿ ਸਾਨੂੰ ਆਪਣੇ ਬੱਚਿਆਂ ਨਾਲ ਗੱਲ ਕਰ ਲੈਣੀ ਚਾਹੀਦੀ ਹੈ। ਕੂਪਰ ਨੇ ਕਿਹਾ ਕਿ ਮੈਂ ਆਪਣੀ ਬੇਟੀ ਨੂੰ ਘਰ ਬੁਲਾ ਲਵਾਂਗੀ, ਤੁਸੀਂ ਚਾਹੋ ਤਾਂ ਆਪਣੇ ਬੇਟੇ ਨੂੰ ਲੈ ਕੇ ਮੇਰੇ ਘਰ ਆ ਸਕਦੇ ਹੋ। ਪਰ ਸੁਖਦੇਵ ਸਿੰਘ ਨੇ ਕਿਹਾ ਕਿ ਨਹੀਂ, ਮੈਂ ਆਪਣੇ ਬੇਟੇ ਨਾਲ ਨਹੀਂ, ਸਗੋਂ ਆਪਣੀ ਧੀ ਨਾਲ ਗੱਲ ਕਰਨਾ ਚਾਹੁੰਦਾ ਹਾਂ ਅਤੇ ਮੈਂ ਉਸ ਨਾਲ ਫੋਨ 'ਤੇ ਗੱਲ ਕਰ ਲਵਾਂਗਾ, ਕਿਉਂਕਿ ਉਹ ਇੰਡੀਆ ਵਿੱਚ ਰਹਿੰਦੀ ਹੈ। ਅਗਲੇ ਦਿਨ ਸੁਖਦੇਵ ਸਿੰਘ ਨੇ ਆਪਣੀ ਧੀ ਨੂੰ ਫੋਨ ਲਾਇਆ ਅਤੇ ਆਪਣੇ ਦਿਲ ਦੀ ਗੱਲ ਦੱਸੀ, ਪਰ ਉਸ ਦੀ ਇਹ ਗੱਲ ਸੁਣ ਕੇ ਉਸ ਦੀ ਧੀ ਹੱਕੀ-ਬੱਕੀ ਰਹਿ ਗਈ, ਕਿਉਂਕਿ ਸਾਡੇ ਸਮਾਜ ਵਿੱਚ ਇਸ ਉਮਰ ਵਿੱਚ ਵਿਆਹ ਕਰਨਾ ਇੱਕ ਮਜ਼ਾਕ ਦੇ ਬਰਾਬਰ ਹੁੰਦਾ ਹੈ। ਇਸ ਲਈ ਉਸਨੇ ਸੋਚਿਆ ਕਿ ਉਸਦਾ ਸ਼ਰੀਕਾ ਕਬੀਲਾ ਅਤੇ ਆਂਢ ਗੁਆਂਢ ਕੀ ਕਹੇਗਾ ਕਿ ਇਸਦੇ ਪਾਪਾ ਨੇ ਇਸ ਉਮਰ ਵਿੱਚ ਕਿਸੇ ਗੋਰੀ ਨਾਲ ਵਿਆਹ ਕਰਵਾ ਲਿਆ। ਪਰ ਸੁਖਦੇਵ ਸਿੰਘ ਨੇ ਆਪਣੀ ਮਜਬੂਰੀ ਦੱਸਦੇ ਹੋਏ ਅਤੇ ਆਪਣੀ ਸਾਰੀ ਸਥਿਤੀ ਸਮਝਾਉਂਦੇ ਹੋਏ ਆਪਣੀ ਧੀ ਨੂੰ ਇਸ ਵਿਆਹ ਲਈ ਮਨਾ ਲਿਆ। ਸ਼ਾਮ ਨੂੰ ਕੂਪਰ ਨੇ ਆਪਣੀ ਬੇਟੀ ਨੂੰ ਘਰ ਬੁਲਾਇਆ ਅਤੇ ਉਹ ਸੁਖਦੇਵ ਸਿੰਘ ਬਾਰੇ ਗੱਲ ਕੀਤੀ। ਸੁਖਦੇਵ ਸਿੰਘ ਵੀ ਉਸਦੇ ਘਰ ਚਲਾ ਗਿਆ। ਕੂਪਰ ਦੀ ਬੇਟੀ ਨੇ ਖੁਸ਼ੀ-ਖੁਸ਼ੀ ਸਹਿਮਤੀ ਦੇ ਦਿੱਤੀ। ਇਸ ਲਈ ਉਹਨਾਂ ਨੇ ਅਗਲੇ ਦਿਨ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਕੂਪਰ ਅਤੇ ਸੁਖਦੇਵ ਸਿੰਘ ਨੇ ਉਸਦੀ ਬੇਟੀ ਦੀ ਹਾਜ਼ਰੀ ਵਿੱਚ ਵਿਆਹ ਕੀਤਾ ਅਤੇ ਸ਼ਾਮ ਨੂੰ ਆ ਕੇ ਜਦੋਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਗੁਰਦੀਪ ਨੇ ਦਰਵਾਜ਼ਾ ਖੋਲ੍ਹਿਆ। ਆਪਣੇ ਪਾਪਾ ਨਾਲ ਆਈ ਇੱਕ ਗੋਰੀ ਔਰਤ ਅਤੇ ਦੋਵਾਂ ਦੇ ਗਲਾਂ ਵਿੱਚ ਹਾਰ ਵੇਖ ਕੇ ਹੱਕਾ ਬੱਕਾ ਰਹਿ ਗਿਆ ਅਤੇ ਕਹਿਣ ਲੱਗਾ, "ਪਾਪਾ, ਇਹ ਕੌਣ ਨੇ?" ਤਾਂ ਸੁਖਦੇਵ ਸਿੰਘ ਨੇ ਹੱਸਦੇ ਹੋਏ ਕਿਹਾ ਕਿ ਪਹਿਲਾਂ ਜਦੋਂ ਵੀ ਮੈਂ ਘਰ ਅੰਦਰ ਦਾਖਲ ਹੁੰਦਾ ਸੀ ਅਤੇ ਸਾਡੇ ਪੰਜਾਬੀ ਸੱਭਿਆਚਾਰ ਦੇ ਮੁਤਾਬਕ ਘਰ ਵੜਨ ਲੱਗਾ ਖੰਗੂਰਾ ਮਾਰਦਾ ਸੀ ਤਾਂ ਸ਼ਮਿੰਦਰ ਮੈਨੂੰ ਟਿੱਚਰਾਂ ਕਰਦੀ ਸੀ। ਇਹ ਉਸ ਦੀਆਂ ਟਿੱਚਰਾਂ ਦਾ ਜਵਾਬ ਹੈ, ਕਿਉਂਕਿ ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦਾ ਹਾਂ, ਨਾ ਕਿ ਕਿਸੇ ਦੀ ਗੁਲਾਮੀ ਕਰਕੇ। ਉਹਨਾਂ ਦੇ ਇਹ ਗੱਲਾਂ ਕਰਦੇ ਕਰਦੇ ਸ਼ਮਿੰਦਰ ਵੀ ਕੰਮ ਤੋਂ ਆ ਗਈ ਅਤੇ ਉਹ ਉਹਨਾਂ ਦੋਹਾਂ ਨੂੰ ਵੇਖ ਕੇ ਚੌਂਕ ਗਈ। ਅੰਦਰ ਆਉਂਦਿਆਂ ਹੀ ਸੁਖਦੇਵ ਨੇ ਆਪਣੇ ਪੁੱਤ ਨੂੰ ਕੋਲ ਬਿਠਾ ਕੇ ਆਪਣੇ ਅਤੇ ਕੂਪਰ ਦੇ ਵਿਆਹ ਬਾਰੇ ਦੱਸਿਆ ਅਤੇ ਕਿਹਾ ਕਿ ਜੇ ਤੁਹਾਨੂੰ ਸਾਡਾ ਰਿਸ਼ਤਾ ਮਨਜ਼ੂਰ ਨਹੀਂ ਤਾਂ ਆਪਾਂ ਨੂੰ ਇਹ ਮਕਾਨ ਵੇਚਣਾ ਪਵੇਗਾ, ਕਿਉਂਕਿ ਇਹ ਮਕਾਨ ਸਾਡਾ ਸਾਂਝਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਕੱਠੇ ਇੱਕ ਮਕਾਨ ਵਿੱਚ ਰਹੀਏ ਤਾਂ ਤੁਹਾਨੂੰ ਇਸ ਘਰ ਦੇ ਕਾਇਦੇ ਕਾਨੂੰਨ ਅਨੁਸਾਰ ਰਹਿਣਾ ਪਵੇਗਾ। ਜੇ ਤੁਹਾਨੂੰ ਰਤਾ ਜਿੰਨੀ ਵੀ ਪ੍ਰੋਬਲਮ ਹੈ ਤਾਂ ਆਪਾਂ ਇਹ ਘਰ ਵੇਚ ਕੇ ਅਲੱਗ-ਅਲੱਗ ਕਰ ਲੈਂਦੇ ਹਾਂ, ਪਰ ਯਾਦ ਰੱਖਿਓ ਕਿ ਜੋ ਇਸ ਘਰ ਦੇ ਰੂਲ ਨੇ ਉਹ ਨਾ ਭੁੱਲਿਓ, ਕਿਉਂਕਿ ਮੈਂ ਵੀ ਇਸ ਘਰ ਦਾ ਅੱਧ ਦਾ ਮਾਲਕ ਹਾਂ। ਸੁਖਦੇਵ ਸਿੰਘ ਦੀਆਂ ਗੱਲਾਂ ਸੁਣ ਕੇ ਸ਼ਮਿੰਦਰ ਅਤੇ ਗੁਰਦੀਪ ਹੱਕੇ-ਬੱਕੇ ਰਹਿ ਗਏ ਅਤੇ ਇੱਕ ਦੂਜੇ ਵੱਲ ਬੇਵੱਸ ਨਜ਼ਰਾਂ ਨਾਲ ਵੇਖਦੇ ਹੋਏ ਉਹਨਾਂ ਨੇ ਸੁਖਦੇਵ ਸਿੰਘ ਨੂੰ ਸੁਖਦੇਵ ਸਿੰਘ ਦੇ ਰਿਸ਼ਤੇ ਨੂੰ ਸਹਿਮਤੀ ਦੇ ਦਿੱਤੀ। ਕੂਪਰ ਅਤੇ ਸੁਖਦੇਵ ਸਿੰਘ ਇਸ ਘਰ ਵਿੱਚ ਖੁਸ਼ੀ-ਖੁਸ਼ੀ ਰਹਿੰਦੇ। ਉਹ ਇਕੱਠੇ ਕੰਮ 'ਤੇ ਜਾਂਦੇ ਅਤੇ ਆਪਣਾ ਖਾਣਾ ਵੀ ਆਪ ਬਣਾ ਲੈਂਦੇ। ਉਹ ਕਦੇ ਵੀ ਗੁਰਦੀਪ ਅਤੇ ਸ਼ਮਿੰਦਰ 'ਤੇ ਬੋਝ ਨਹੀਂ ਬਣੇ। ਸੁਖਦੇਵ ਸਿੰਘ ਨੇ ਆਪਣੇ ਪੋਤੇ ਵਾਲੀ ਜ਼ਿੰਮੇਵਾਰੀ ਤੋਂ ਪਾਸਾ ਨਹੀਂ ਵੱਟਿਆ। ਉਹਨਾਂ ਦਾ ਪੋਤਾ ਵੀ ਉਹਨਾਂ ਵਿੱਚ ਰਚ-ਮਿਚ ਗਿਆ ਸੀ। ਉਹ ਕੰਮ ਤੋਂ ਆ ਕੇ ਆਪਣੇ ਪੋਤੇ ਨਾਲ ਖੇਡਣ ਲਈ ਪਾਰਕ ਵਿੱਚ ਚਲੇ ਜਾਂਦੇ। ਹੁਣ ਸ਼ਮਿੰਦਰ ਨੂੰ ਵੀ ਸਮਝ ਆ ਚੁੱਕੀ ਸੀ ਕਿ ਉਸ ਦੇ ਵਿਵਹਾਰ ਕਾਰਨ ਉਸ ਦੇ ਸਹੁਰਾ ਸਾਹਿਬ ਨੂੰ ਇਹ ਫੈਸਲਾ ਲੈਣਾ ਪਿਆ।
ਉਮਰ ਦੇ ਪਿਛਲੇ ਪਹਿਰ ਜੇ ਬਜ਼ੁਰਗ ਇਕੱਲੇ ਰਹਿ ਜਾਂਦੇ ਨੇ ਤਾਂ ਉਹਨਾਂ ਨੂੰ ਪਿਆਰ ਅਤੇ ਸਾਥ ਦੀ ਲੋੜ ਹੁੰਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬਜ਼ੁਰਗ ਮਾਤਾ ਪਿਤਾ ਖੁਸ਼ ਰਹਿਣ ਤਾਂ ਸਾਨੂੰ ਉਹਨਾਂ ਨਾਲ ਸਮਾਂ ਬਿਤਾਉਣਾ ਅਤੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਜੇ ਅਸੀਂ ਅਜਿਹਾ ਨਹੀਂ ਕਰਾਂਗੇ ਤਾਂ ਉਹ ਆਪਣੇ ਲਈ ਜੀਵਨ ਸਾਥੀ ਲੱਭ ਲੈਣਗੇ। ਭਾਵੇਂ ਕਿ ਪੰਜਾਬੀ ਸਮਾਜ ਵਿੱਚ ਇਸ ਤਰ੍ਹਾਂ ਦੇ ਰਿਸ਼ਤਿਆਂ ਨੂੰ ਪ੍ਰਵਾਨਗੀ ਨਹੀਂ ਮਿਲਦੀ, ਪਰ ਕੈਨੇਡਾ ਵਰਗੇ ਕਲਚਰ ਵਿੱਚ ਇਸ ਉਮਰ ਵਿੱਚ ਵੀ ਵਿਆਹ ਕਰਵਾਉਣਾ ਆਮ ਗੱਲ ਹੈ। ਉਮਰ ਦੇ ਪਿਛਲੇ ਪਹਿਰ ਵਿੱਚ ਖਾਸ ਕਰਕੇ ਔਰਤ ਹੋਵੇ ਜਾਂ ਮਰਦ, ਉਸ ਨੂੰ ਜੀਵਨ ਸਾਥੀ ਦੀ ਲੋੜ ਪੈਂਦੀ ਹੈ, ਕਿਉਂਕਿ ਉਹਨਾਂ ਦੇ ਧੀਆਂ ਪੁੱਤ ਆਪਣੀ ਜ਼ਿੰਦਗੀ ਵਿੱਚ ਰੁੱਝ ਜਾਂਦੇ ਹਨ ਅਤੇ ਉਹ ਆਪਣੇ ਮਾਤਾ ਪਿਤਾ ਨੂੰ ਸਮਾਂ ਨਹੀਂ ਦੇ ਸਕਦੇ। ਇਸ ਲਈ ਉਹ ਆਪਣੇ ਜੀਵਨ ਸਾਥੀ ਦੀ ਤਾਂਘ ਵਿੱਚ ਰਹਿੰਦੇ ਹਨ। ਇਹ ਸੀ ਜੀ ਕਹਾਣੀ ਦਾ ਆਖਰੀ ਭਾਗ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।